ਅੱਛਾ।
ਤਕੜੀਆਂ ਹੁੰਦੀਆਂ ਬੁੜੀਆਂ ਵੀ, ਬੁੜੀਆਂ ਵੀ ਹੁਣ ਆਪਣੇ ਵਰਗੀਆਂ ਨੇ।
ਕਾਹ ਨੂੰ ਇੱਥੇ ਮੇਰੀ ਭੂਆ ਦੇ ਦੋਤੇ ਨੂੰ ਵਿਆਹ ਦੋਤੇ ਨੂੰ ਵਿਆਹਣ ਆਏ ਤੇ ਇੱਥੇ ਕਲਾਰੀ ਵੱਡੇ
ਹੂੰ।
ਹੂੰ
ਰਿਸ਼ਤਾ ਕਰਾਇਆ ਸੀ ਮਾਈ। ਇਹ ਲਾਡੀ ਦੀ ਮਾਂ ਦੀ ਭੂਆ ਦੀ ਕੁੜੀ ਸੀ, ਮੇਰੀ ਭੂਆ ਦਾ ਦੋਤਾ ਦੀ ਰਿਸ਼ਤਾ ਮਾਈ ਕਰਾਇਆ ਸੀ।
ਹੂੰ ਹੂੰ
ਉਹਨੇ ਕੀ ਕਰਿਆ, ਮੇ- ਇਹਦੀ ਲਾਡੀ ਦੀ ਮਾਸੀ ਦੀ ਜਿਹੜੀ ਦਰਾਣੀ ਸੀ, ਉਹ ਵੀ ਕਲਾਰਾਂ ਦੀ ਸੀ, ਵਿਆਹ ਚ ਆਈ ਹੋਈ ਸੀ।
ਹੂੰ
ਉਹ ਕਹਿੰਦੀ ਮੈਂ ਲਾ ਕੇ ਆਉਣੀ ਆ ਜੀਜੇ ਦੇ ਥਾਪਾ। ਥਾਪਾ ਮੇਰੇ ਉਹ ਲਾ ਗਈ। ਪਹਿਲਾਂ ਮੈਂ ਭੱਜ ਕੇ ਫੜਨ ਲੱਗਿਆ, ਉਹ ਕਹਿੰਦੀ ਬਸ ਬਸ ਬਸ। ਜਦ ਸਿਆਣੇ ਬੰਦੇ ਕਹਿਣ ਲੱਗੇ ਚੁੱਪ ਕਰ ਗਏ।
ਹਾਂ
ਮੈਂ ਹੁਣ ਇੱਕ ਗੱਲ ਹੈ, ਅੱਜ ਤਾਂ ਤੂੰ ਬਚਾਤੀ। ਕਹਿੰਦੀ ਫੇਰ ਮੈਂ ਜਿੱਦੇ ਮਰੀਕ ਦੀਆਂ ਛਟੀਆਂ ਹੋਣਗੇ ਉਹਦੇ ਬਚੀ।
ਹਾਂ ਹੂੰ
ਹੋ ਗਿਆ ਭਾਈ, ਮੈਂ ਤਾਂ ਉੱਥੇ ਆਲੇ ਦੁਆਲੇ ਮੁੰਡਾ ਤੇ ਹੋਣਗੇ। ਜਦੋਂ ਆ ਗਏ ਛਟੀਆਂ ਵਾਲੇ ਦਿਨ, ਫੇਰ ਬੰਨੇ ਹੱਥ।
ਹੂੰ।
ਮੈਂ ਤਾਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਹੁਣ ਦੱਸ ਮਾਰਨਾ ਤਾਂ ਕਿਹਨੇ ਤੀ, ਡਰਾਬਾ ਸੀ।
ਆਹ ਠੀਕ ਹੈ, ਇਹਦਾ ਹਾਸਣ ਖੇਡਣਾ ਹੁੰਦਾ।
ਹਾਂ।
ਕੌਣ ਕੌਣ ਆਪਣੇ ਪਿੰਡ ਦੇ ਵਿੱਚ ਬਜ਼ੁਰਗਾਂ ਕੋਲੇ ਬੈਠ ਕੇ ਪੁਰਾਣੀਆਂ ਗੱਲਾਂ ਸੁਣਦਾ ਹੈ? ਵੀਡੀਓ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸੋ।